ਦੀ ਜ਼ਿੰਦਗੀ 'ਚ ਕੁਝ ਵੀ ਸਹੀ ਤਰੀਕੇ ਨਾਲ ਨਹੀਂ ਚੱਲ ਰਿਹਾ। ਕਹਾਣੀ ਦਾ ਅਸਲ ਅਨੁਭਵ ਲੈਣ ਲਈ ਆਪਣੇ ਕੰਨਾਂ ਵਿੱਚ ਈਅਰਫੋਨ ਲਗਾ ਲਵੋ ਤੇ ਮੈਂ ਵਾਅਦਾ ਕਰਦਾ ਕਿ ਕਹਾਣੀ ਦੇ ਅੰਤ ਤੇ ਤੁਹਾਡੀ ਰੂਹ ਖੁਸ਼ ਹੋ ਜਾਵੇਗੀ ਕਿ ਤੁਸੀਂ ਇਸ ਕਹਾਣੀ ਨੂੰ ਸੁਣਨ ਲਈ ਥੋੜਾ ਜਿਹਾ ਸਮਾਂ ਕੱਢਿਆ। ਇੱਕ ਵਾਰ ਇੱਕ ਗਰੀਬ ਮੁੰਡਾ ਸੀ। ਉਹ ਭੀਖ ਮੰਗ-ਮੰਗ ਕੇ ਆਪਣੇ ਭੋਜਨ ਦਾ ਪ੍ਰਬੰਧ ਕਰਦਾ, ਪਰ ਰੋਜ਼ਾਨਾ ਉਸ ਦਾ ਅੱਧਾ ਗਾਇਬ ਹੋ ਜਾਂਦਾ। ਇੱਕ ਦਿਨ ਉਸਨੇ ਗੌਰ ਰੱਖੀ ਤਾਂ ਦੇਖਿਆ ਕਿ ਉਸ ਦਾ ਅੱਧਾ ਭੋਜਨ ਕੋਈ ਹੋਰ ਨਹੀਂ, ਇੱਕ ਛੋਟਾ ਜਿਹਾ ਚੂਹਾ ਚੋਰੀ ਕਰ ਰਿਹਾ ਸੀ। ਉਸਨੇ ਚੂਹੇ ਨੂੰ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਬਹੁਤ ਗਰੀਬ ਹਾਂ, ਤੂੰ ਮੇਰਾ ਭੋਜਨ ਹੀ ਕਿਉਂ ਚੋਰੀ ਕਰਦਾ? ਤੂੰ ਕਿਸੇ ਅਮੀਰ ਦੇ ਘਰੋਂ ਭੋਜਨ ਕਿਉਂ ਨਹੀਂ ਚੋਰੀ ਕਰਦਾ? ਅਮੀਰ ਨੂੰ ਤਾਂ ਇਸ ਨਾਲ ਕੋਈ ਫਰਕ ਵੀ ਨਹੀਂ ਪੈਣਾ। ਚੂਹੇ ਨੇ ਅੱਗੋਂ ਜਵਾਬ ਦਿੱਤਾ ਕਿ ਤੇਰੀ ਕਿਸਮਤ ਵਿੱਚ ਜੋ ਲਿਖਿਆ ਹੈ, ਤੈਨੂੰ ਸਿਰਫ ਓਨਾ ਹੀ ਮਿਲੇਗਾ। ਚੂਹੇ ਨੇ ਕਿਹਾ ਕਿ ਅਗਰ ਤੂੰ ਇਹ ਜਾਣਨਾ ਚਾਹੁੰਦਾ ਹੈ ਕਿ ਤੇਰੀ ਕਿਸਮਤ ਵਿੱਚ ਕੀ ਲਿਖਿਆ ਹੈ, ਤਾਂ ਤੂੰ ਮਹਾਤਮਾ ਬੁੱਧ ਕੋਲ ਜਾ, ਉਹੀ ਤੈਨੂੰ ਇਸ ਦਾ ਜਵਾਬ ਦੇ ਸਕਣਗੇ ਕਿ ਤੇਰੀ ਕਿਸਮਤ ਵਿੱਚ ਕੀ ਕੀ ਲਿਖਿਆ ਹੈ। ਉਹ ਮੁੰਡਾ ਮਹਾਤਮਾ ਬੁੱਧ ਨੂੰ ਮਿਲਣ ਲਈ ਚੱਲ ਪਿਆ। ਰਸਤੇ ਵਿੱਚ ਚਲਦੇ ਚਲਦੇ ਰਾਤ ਪੈ ਗਈ। ਉਸਨੇ ਰਸਤੇ ਵਿੱਚ ਇੱਕ ਹਵੇਲੀ ਦਾ ਦਰਵਾਜ਼ਾ ਖੜਕਾਇਆ ਤੇ ਹਵੇਲੀ ਵਿੱਚ ਰਹਿੰਦੇ ਵਿਅਕਤੀ ਤੋਂ ਇੱਕ ਰਾਤ ਕੱਟਣ ਦੀ ਇਜਾਜ਼ਤ ਮੰਗੀ। ਉਸ ਮੁੰਡੇ ਨੇ ਪੂਰੀ ਗੱਲ ਦੱਸੀ ਕਿ ਉਹ ਆਪਣੀ ਕਿਸਮਤ ਵਿੱਚ ਕੀ ਹੈ ਜਾਣਨ ਲਈ ਮਹਾਤਮਾ ਬੁੱਧ ਕੋਲ ਚੱਲਿਆ ਹੈ। ਉਸ ਪਰਿਵਾਰ ਦੇ ਮੁਖੀ ਨੇ ਉਸ ਮੁੰਡੇ ਨੂੰ ਕਿਹਾ ਕਿ ਕੀ ਤੂੰ ਸਾਡੇ ਵੀ ਇੱਕ ਸਵਾਲ ਦਾ ਜਵਾਬ ਮਹਾਤਮਾ ਬੁੱਧ ਤੋਂ ਲਿਆ ਸਕਦਾ? ਸਾਡੀ ਇੱਕ ਸੋਲਾਂ ਸਾਲ ਦੀ ਬੇਟੀ ਹੈ, ਉਹ ਬੋਲ ਨਹੀਂ ਸਕਦੀ। ਕੀ ਕਰੀਏ ਜਿਸ ਨਾਲ ਇਸ ਦੀ ਆਵਾਜ਼ ਵਾਪਸ ਆ ਜਾਵੇ? ਮੁੰਡੇ ਨੇ ਉਸ ਵਿਅਕਤੀ ਨੂੰ ਵਾਅਦਾ ਕੀਤਾ ਕਿ ਮੈਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਪੁੱਛਾਂਗਾ। ਮੁੰਡੇ ਨੇ ਧੰਨਵਾਦ ਕੀਤਾ ਤੇ ਸਵੇਰੇ ਅੱਗੇ ਚੱਲ ਪਿਆ। ਅੱਗੇ ਰਸਤੇ ਵਿੱਚ ਬਹੁਤ ਵੱਡੇ ਵੱਡੇ ਬਰਫੀਲੇ ਪਹਾੜ ਸੀ। ਉਹਨਾਂ ਪਹਾੜਾਂ ਤੇ ਉਸ ਮੁੰਡੇ ਨੂੰ ਇੱਕ ਜਾਦੂਗਰ ਮਿਲਿਆ। ਉਸ ਜਾਦੂਗਰ ਨੇ ਕਿਹਾ ਕਿ ਮੈਂ ਇਹਨਾਂ ਪਹਾੜਾਂ ਵਿੱਚ ਇੱਕ ਹਜ਼ਾਰ ਸਾਲ ਤੋਂ ਤਪੱਸਿਆ ਕਰ ਰਿਹਾ ਕਿ ਮੈਂ ਸਵਰਗ ਚਲਾ ਜਾਵਾਂ। ਮੇਰੀ ਜਾਣਕਾਰੀ ਅਨੁਸਾਰ ਤਾਂ ਹੁਣ ਤੱਕ ਮੈਨੂੰ ਸਵਰਗ ਪਹੁੰਚ ਜਾਣਾ ਚਾਹੀਦਾ ਸੀ, ਪਰ ਫਿਰ ਵੀ ਮੈਂ ਸਵਰਗ ਕਿਉਂ ਨਹੀਂ ਜਾ ਪਾ ਰਿਹਾ? ਕੀ ਤੂੰ ਮੇਰੇ ਇਸ ਸਵਾਲ ਦਾ ਜਵਾਬ ਲਿਆ ਸਕਦਾ ਮਹਾਤਮਾ ਬੁੱਧ ਤੋਂ ਕਿ ਆਖਿਰਕਾਰ ਮੈਂ ਸਵਰਗ ਕਿਉਂ ਨਹੀਂ ਜਾ ਪਾ ਰਿਹਾ? ਮੁੰਡੇ ਨੇ ਕਿਹਾ, ਠੀਕ ਹੈ, ਮੈਂ ਜ਼ਰੂਰ ਪੁੱਛਾਂਗਾ। ਜਾਦੂਗਰ ਕੋਲ ਇੱਕ ਜਾਦੂ ਦੀ ਸੀ। ਉਸਨੇ ਛੜੀ ਘੁਮਾਈ ਤੇ ਉਸ ਮੁੰਡੇ ਨੂੰ ਬਰਫੀਲੇ ਪਹਾੜ ਪਾਰ ਕਰਾ ਦਿੱਤੇ ਤੇ ਅੱਗੇ ਪਹੁੰਚਾ ਦਿੱਤਾ। ਜਦੋਂ ਉਹ ਅੱਗੇ ਵਧਿਆ ਤਾਂ ਉਸ ਅੱਗੇ ਇੱਕ ਬਹੁਤ ਵੱਡੀ ਨਦੀ ਆ ਗਈ, ਜਿਸ ਨੂੰ ਪਾਰ ਕਰਨਾ ਉਸ ਮੁੰਡੇ ਦੇ ਵੱਸ ਦੀ ਗੱਲ ਨਹੀਂ ਸੀ। ਉਸੇ ਵਕਤ ਉਸ ਕੋਲ ਇੱਕ ਬਹੁਤ ਹੀ ਵਿਸ਼ਾਲ ਕਾਇਆ ਵਾਲਾ ਕੱਛੂ ਕੁੰਮਾ ਆਇਆ। ਉਸ ਕੱਛੂ ਕੁੰਮੇ ਨੇ ਉਸ ਮੁੰਡੇ ਨੂੰ ਪੁੱਛਿਆ ਕਿ ਤੂੰ ਕਿੱਥੇ ਚੱਲਿਆ ਹੈ? ਤਾਂ ਉਸ ਮੁੰਡੇ ਨੇ ਦੱਸਿਆ ਕਿ ਮੇਰੀ ਕਿਸਮਤ ਵਿੱਚ ਕੀ ਕੀ ਹੈ, ਇਹ ਜਾਣਨ ਲਈ ਮੈਂ ਮਹਾਤਮਾ ਬੁੱਧ ਕੋਲ ਚੱਲਿਆ ਹਾਂ। ਕੱਛੂ ਕੁੰਮੇ ਨੇ ਕਿਹਾ ਕਿ ਮੈਂ ਪਿਛਲੇ ਪੰਜ ਸੌ ਸਾਲ ਤੋਂ ਡਰੈਗਨ ਬਣਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਕੀ ਤੂੰ ਮੇਰਾ ਇਹ ਸਵਾਲ ਮਹਾਤਮਾ ਬੁੱਧ ਨੂੰ ਪੁੱਛ ਸਕਦਾ ਹੈ ਕਿ ਅਜਿਹਾ ਕੀ ਕਰਾਂ ਕਿ ਮੈਂ ਡਰੈਗਨ ਬਣ ਜਾਵਾਂ? ਤਾਂ ਮੁੰਡੇ ਨੇ ਕਿਹਾ, ਜ਼ਰੂਰ ਪੁੱਛਾਂਗਾ। ਕੱਛੂ ਕੁੰਮੇ ਨੇ ਉਸ ਮੁੰਡੇ ਨੂੰ ਆਪਣੀ ਪਿੱਠ ਤੇ ਬਿਠਾਇਆ ਤੇ ਉਸ ਨੂੰ ਨਦੀ ਦੇ ਦੂਜੇ ਪਾਰ ਲਾ ਦਿੱਤਾ।
ਅਖੀਰ ਮੁੰਡਾ ਮਹਾਤਮਾ ਬੁੱਧ ਦੇ ਕੋਲ ਪਹੁੰਚ ਗਿਆ। ਉੱਥੇ ਬਹੁਤ ਲੋਕ ਸੀ। ਮਹਾਤਮਾ ਬੁੱਧ ਨੇ ਕਿਹਾ ਕਿ ਮੈਂ ਕਿਸੇ ਵੀ ਇੱਕ ਵਿਅਕਤੀ ਦੇ ਸਿਰਫ ਤਿੰਨ ਸਵਾਲਾਂ ਦੇ ਹੀ ਜਵਾਬ ਦੇਵਾਂਗਾ। ਮੁੰਡਾ ਪਰੇਸ਼ਾਨ ਹੋ ਗਿਆ ਕਿਉਂਕਿ ਉਸ ਦੇ ਕੋਲ ਆਪਣਾ, ਉਸ ਕੁੜੀ ਦਾ, ਉਸ ਕੱਛੂ ਕੁੰਮੇ ਦਾ ਤੇ ਜਾਦੂਗਰ ਦਾ ਕੁੱਲ ਚਾਰ ਸਵਾਲ ਸਨ। ਹੁਣ ਉਹ ਇਸ ਪਰੇਸ਼ਾਨੀ ਵਿੱਚ ਸੀ ਕਿ ਆਖਿਰਕਾਰ ਉਹ ਕਿਹੜੇ ਤਿੰਨ ਸਵਾਲ ਪੁੱਛੇ। ਉਸਨੇ ਕੱਛੂ ਕੁੰਮੇ ਬਾਰੇ ਸੋਚਿਆ ਕਿ ਕੱਛੂ ਕੁੰਮਾ ਪੰਜ ਸੌ ਸਾਲ ਤੋਂ ਡਰੈਗਨ ਬਣਨ ਦੀ ਸੋਚ ਰਿਹਾ ਹੈ। ਉਸਨੇ ਜਾਦੂਗਰ ਬਾਰੇ ਸੋਚਿਆ ਕਿ ਉਹ ਇੱਕ ਹਜ਼ਾਰ ਸਾਲ ਤੋਂ ਤਪੱਸਿਆ ਕਰ ਰਿਹਾ ਹੈ। ਉਸਨੇ ਉਸ ਕੁੜੀ ਬਾਰੇ ਸੋਚਿਆ ਕਿ ਅਗਰ ਉਸਨੇ ਮਹਾਤਮਾ ਬੁੱਧ ਤੋਂ ਉਸ ਕੁੜੀ ਬਾਰੇ ਨਾ ਪੁੱਛਿਆ ਤਾਂ ਉਹ ਉਮਰ ਭਰ ਬੋਲ ਨਹੀਂ ਸਕੇਗੀ। ਫਿਰ ਉਸਨੇ ਖੁਦ ਬਾਰੇ ਸੋਚਿਆ ਕਿ ਮੈਂ ਤਾਂ ਸਿਰਫ ਇੱਕ ਗਰੀਬ ਭਿਖਾਰੀ ਹਾਂ, ਮੈਂ ਤਾਂ ਭੀਖ ਮੰਗ ਕੇ ਜ਼ਿੰਦਗੀ ਭਰ ਗੁਜ਼ਾਰਾ ਕਰ ਸਕਦਾ, ਪਰ ਕੱਛੂ ਕੁੰਮੇ, ਜਾਦੂਗਰ ਤੇ ਉਸ ਕੁੜੀ ਦੀ ਮੁਸ਼ਕਲ ਮੇਰੇ ਤੋਂ ਬਹੁਤ ਵੱਡੀ ਹੈ। ਇਸ ਲਈ ਉਸਨੇ ਮਹਾਤਮਾ ਬੁੱਧ ਤੋਂ ਇਹਨਾਂ ਤਿੰਨਾਂ ਦੇ ਸਵਾਲ ਪੁੱਛੇ। ਬੁੱਧ ਨੇ ਜਵਾਬ ਦਿੱਤਾ ਕਿ ਕੱਛੂ ਕੁੰਮਾ ਪਿਛਲੇ ਪੰਜ ਸੌ ਸਾਲ ਤੋਂ ਡਰੈਗਨ ਬਣਨ ਬਾਰੇ ਸੋਚ ਰਿਹਾ ਹੈ, ਪਰ ਉਹ ਆਪਣਾ ਕਵਚ ਛੱਡਣ ਨੂੰ ਤਿਆਰ ਨਹੀਂ। ਜਦੋਂ ਤੱਕ ਉਹ ਆਪਣਾ ਕਵਚ ਨਹੀਂ ਛੱਡੇਗਾ, ਉਹ ਡਰੈਗਨ ਨਹੀਂ ਬਣੇਗਾ। ਉਹ ਜਾਦੂਗਰ ਹਜ਼ਾਰ ਸਾਲ ਤੋਂ ਆਪਣੀ ਛੜੀ ਨੂੰ ਆਪਣੇ ਕੋਲ ਰੱਖੀ ਬੈਠਾ ਹੈ। ਜਦੋਂ ਤੱਕ ਉਹ ਆਪਣੀ ਜਾਦੂ ਦੀ ਛੜੀ ਨੂੰ ਨਹੀਂ ਛੱਡੇਗਾ, ਉਹ ਸਵਰਗ ਨਹੀਂ ਜਾ ਸਕਦਾ। ਇਸ ਲਈ ਉਸ ਜਾਦੂਗਰ ਨੂੰ ਸਵਰਗ ਜਾਣ ਲਈ ਉਸ ਛੜੀ ਨੂੰ ਛੱਡਣਾ ਪਵੇਗਾ ਤੇ ਜਦੋਂ ਉਸ ਕੁੜੀ ਨੂੰ ਆਪਣਾ ਜੀਵਨ ਸਾਥੀ ਮਿਲ ਜਾਵੇਗਾ ਤਾਂ ਉਹ ਆਪਣੇ ਆਪ ਬੋਲਣ ਲੱਗ ਪਵੇਗੀ। ਉਸ ਮੁੰਡੇ ਨੇ ਭਗਵਾਨ ਬੁੱਧ ਦਾ ਧੰਨਵਾਦ ਕੀਤਾ ਤੇ ਵਾਪਸ ਆਉਣ ਲਈ ਚੱਲ ਪਿਆ। ਉਹ ਕੱਛੂ ਕੁੰਮੇ ਕੋਲ ਗਿਆ ਤੇ ਉਸਨੇ ਕੱਛੂ ਕੁੰਮੇ ਨੂੰ ਕਿਹਾ, ਅਗਰ ਤੂੰ ਡਰੈਗਨ ਬਣਨਾ ਹੈ ਤਾਂ ਤੈਨੂੰ ਇਹ ਕਵਚ ਛੱਡਣਾ ਪਵੇਗਾ। ਜਿਵੇਂ ਹੀ ਉਸਨੇ ਕਵਚ ਉਤਾਰਿਆ ਤਾਂ ਉਸ ਵਿੱਚੋਂ ਬਹੁਤ ਕੀਮਤੀ ਮੋਤੀ ਨਿਕਲੇ। ਉਸਨੇ ਉਹ ਸਾਰੇ ਮੋਤੀ ਉਸ ਭਿਖਾਰੀ ਮੁੰਡੇ ਨੂੰ ਦੇ ਦਿੱਤੇ ਤੇ ਉਹ ਉਸੇ ਵਕਤ ਡਰੈਗਨ ਬਣ ਗਿਆ ਤੇ ਉਹ ਉੱਡ ਗਿਆ। ਅੱਗੇ ਜਾਦੂਗਰ ਕੋਲ ਜਾ ਕੇ ਉਸਨੇ ਜਾਦੂਗਰ ਨੂੰ ਕਿਹਾ ਕਿ ਅਗਰ ਤੂੰ ਸਵਰਗ ਜਾਣਾ ਚਾਹੁੰਦਾ ਹੈ ਤਾਂ ਤੈਨੂੰ ਇਹ ਜਾਦੂਈ ਛੜੀ ਛੱਡਣੀ ਪਵੇਗੀ। ਉਸ ਜਾਦੂਗਰ ਨੇ ਉਹ ਛੜੀ ਉਸ ਮੁੰਡੇ ਨੂੰ ਦੇ ਦਿੱਤੀ ਤੇ ਛੜੀ ਨੂੰ ਤਿਆਗਦੇ ਹੀ ਉਹ ਸਵਰਗ 'ਚ ਚਲਾ ਗਿਆ। ਉਸ ਦੇ ਬਾਅਦ ਉਹ ਮੁੰਡਾ ਹਵੇਲੀ ਵਿੱਚ ਗਿਆ। ਉਸ ਮੁੰਡੇ ਦੇ ਸਾਹਮਣੇ ਆਉਂਦੇ ਹੀ ਉਸ ਕੁੜੀ ਦੀ ਆਵਾਜ਼ ਆ ਗਈ ਤੇ ਉਹ ਬੋਲੀ, ਉਸ ਰਾਤ ਸਾਡੀ ਹਵੇਲੀ ਵਿੱਚ ਤੁਸੀਂ ਹੀ ਆਏ ਸੀ ਨਾ? ਇਸ ਤਰ੍ਹਾਂ ਉਸ ਮੁੰਡੇ ਨੂੰ ਦੌਲਤ, ਜਾਦੂ ਦੀ ਛੜੀ ਤੇ ਜੀਵਨ ਸਾਥਣ ਸਭ ਮਿਲ ਗਏ। ਦੋਸਤੋ, ਇਸੇ ਤਰ੍ਹਾਂ ਜ਼ਿੰਦਗੀ 'ਚ ਕੁਝ ਪਾਉਣ ਲਈ ਵੀ ਪਹਿਲਾਂ ਕੁਝ ਦੇਣਾ ਪੈਂਦਾ ਹੈ। ਜਦੋਂ ਉਸ ਜਾਦੂਗਰ ਨੇ ਛੜੀ ਮੁੰਡੇ ਨੂੰ ਦੇ ਦਿੱਤੀ ਤਾਂ ਉਹ ਸਵਰਗ ਵਿੱਚ ਚਲਾ ਗਿਆ। ਇਸੇ ਤਰ੍ਹਾਂ ਜਦੋਂ ਅਸੀਂ ਆਪਣੇ ਕੰਫਰਟ ਜ਼ੋਨ ਦਾ ਤਿਆਗ ਕਰਦੇ ਹਾਂ ਤਾਂ ਫਿਰ ਅਸੀਂ ਵੀ ਕਾਮਯਾਬੀ ਵਾਲੇ ਜ਼ੋਨ ਵੱਲ ਚਲੇ ਜਾਂਦੇ ਹਾਂ। ਪਾਣੀ ਵਾਲਾ ਜਹਾਜ਼ ਸਭ ਤੋਂ ਸੁਰੱਖਿਅਤ ਕਿਨਾਰੇ ਤੇ ਹੁੰਦਾ ਏ, ਪਰ ਉਹ ਜਹਾਜ਼ ਕਿਨਾਰੇ ਤੇ ਬਣਨ ਲਈ ਨਹੀਂ ਬਣਿਆ। ਇਸੇ ਲਈ ਅਗਰ ਜ਼ਿੰਦਗੀ 'ਚ ਕੁਝ ਵੱਡਾ ਕਰਨਾ ਚਾਹੁੰਦੇ ਹੋ ਤਾਂ ਰਿਸਕ ਤਾਂ ਲੈਣਾ ਹੀ ਪਵੇਗਾ। ਕੱਛੂ ਕੁੰਮੇ ਨੂੰ ਵੀ ਡਰੈਗਨ ਬਣਨ ਲਈ ਆਪਣਾ ਕਵਚ ਛੱਡਣਾ ਹੀ ਪਿਆ।
ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀਆਂ ਮੁਸ਼ਕਲਾਂ ਹੀ ਬਹੁਤ ਵੱਡੀਆਂ ਨੇ, ਤਾਂ ਕੁਝ ਮੁਸ਼ਕਲਾਂ ਹੀ ਬਹੁਤ ਵੱਡੀਆਂ ਨੇ, ਤਾਂ ਕੁਝ ਪਲਾਂ ਲਈ ਉਹਨਾਂ ਬਾਰੇ ਸੋਚੋ ਜਿਨ੍ਹਾਂ ਕੋਲ ਰਹਿਣ ਲਈ ਘਰ ਨਹੀਂ, ਖਾਣ ਲਈ ਖਾਣਾ ਨਹੀਂ, ਕੋਈ ਦੇਖ ਨਹੀਂ ਸਕਦਾ, ਕੋਈ ਚੱਲ ਨਹੀਂ ਸਕਦਾ, ਕੋਈ ਬੋਲ ਨਹੀਂ ਸਕਦਾ। ਕੀ ਤੁਹਾਡੀਆਂ ਪ੍ਰੋਬਲਮਸ, ਤੁਹਾਡੀਆਂ ਮੁਸ਼ਕਲਾਂ ਇਹਨਾਂ ਦੀਆਂ ਪ੍ਰੋਬਲਮਸ ਤੋਂ ਵੀ ਵੱਡੀਆਂ ਨੇ? ਕੀ ਤੁਸੀਂ ਜਾਣਦੇ ਹੋ ਕਿ ਅਗਰ ਅਸੀਂ ਖੁਦ ਮੁਸ਼ਕਲ ਵਿੱਚ ਹੁੰਦੇ ਹੋਏ ਵੀ ਕਿਸੇ ਦੂਜੇ ਦੀ ਮੁਸ਼ਕਲ ਨੂੰ ਦੂਰ ਕਰਦੇ ਹਾਂ, ਤਾਂ ਸਾਡੀਆਂ ਮੁਸ਼ਕਲਾਂ ਆਪਣੇ ਆਪ ਠੀਕ ਹੋ ਜਾਂਦੀਆਂ ਨੇ।